ਲਓ ਬਈ, ਸਰਪੰਚੀ ਦੇ ਚਾਹਵਾਨ ਬੰਦੇ, ਆ ਵੇਖੋ, ਬੰਦਾ ਸਰਪੰਚੀ ਦੇ ਤੁਹਾਨੂੰ ਦੱਸ ਰਿਹਾ ਹੈ ਵੀ ਕੀ ਕੀ ਕਾਰਨਾਮੇ ਆ, ਕਿਸ ਤਰ੍ਹਾਂ ਸਰਪੰਚੀ ਦੀ ਚੋਣ ਲੜੀ ਜਾਂਦੀ ਆ, ਕੀ ਸਰਪੰਚੀ ਤੋਂ ਬਾਅਦ ਵਿੱਚ ਹੁੰਦਾ ਹੈ। ਸਰਬਸੰਮਤੀ ਦੇ ਨਾਲ ਜਿਹੜਾ ਸਰਪੰਚ ਚੁਣ ਲੈਣਾ, ਉਹ ਬਹੁਤ ਵਧੀਆ ਗੱਲ ਆ। ਨਹੀਂ ਤਾਂ ਆਹ ਵੀਰ ਦੀਆਂ ਗੱਲਾਂ ਸੁਣ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂ ਵੀ ਬਾਈ ਕੀ ਕਹਿ ਰਿਹਾ ਹੈ ਜੀ।
ਸੱਚ ਦੱਸਾਂ, ਲਓ ਜੀ ਮੇਰੇ ਵੀਰਿਓ, ਆਪਣੀ ਸਰਪੰਚੀ ਦਾ ਅਨੁਭਵ ਤੁਹਾਡੇ ਨਾਲ ਸਾਂਝਾ ਕਰਨ ਜਾਣ ਡੇ ਆਂ। ਸੱਚ ਦੱਸਾਂ ਹੁਣ ਮੈਂ ਪਛਤਾਵਾਂ, ਆਪਣੀ ਹੱਡਬੀਤੀ ਸੁਣਾਵਾਂ। ਰਤਾ ਝੂਠ ਨਾ ਬੋਲਾਂ ਜੀ ਇੱਥੇ ਜਿੱਤ ਕੇ ਹਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ। ਜਿਹਦੇ ਘਰੇ ਕਦੇ ਪੈਰ ਨਾ ਧਰਿਆ, ਉਹਦੇ ਘਰੇ ਵੀ ਗਏ। ਵੋਟਾਂ ਖਾਤਰ ਲੋਕਾਂ ਅੱਗੇ ਹੱਥ ਜੋੜਨੇ ਪਏ। ਹੱਥ ਜੋੜ ਕੇ ਵਾਂਗ ਭਿਖਾਰੀ ਸਾਰਾ ਪਿੰਡ ਸੀ ਘੁੰਮੇ। ਨਲੀਆਂ ਵਗਦੇ ਬੱਚਿਆਂ ਦੇ ਵੀ ਮੂੰਹ ਅਸਾਂ ਨੇ ਚੁੰਮੇ। ਗੋਦੀ ਚੁੱਕਿਆਂ ਕਈਆਂ ਉੱਤੇ ਸੁੱਟੀਆਂ ਲਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ। ਆਪਣਿਆਂ ਦੀ ਚੁੱਕ ਵਿੱਚ ਆ ਕੇ ਪੈਲੀ ਗਹਿਣੇ ਪਾਈ, ਦਾਰੂ ਮੁਰਗੇ ਦੀ ਪਾਰਟੀ ਖੂਬ ਸੀ ਅਸਾਂ ਚਲਾਈ। ਮੇਰੀ ਪੀ ਕੇ ਮੇਰੇ ਬੂਹੇ ਮਾਰੀਆਂ ਲੋਕਾਂ ਚੀਕਾਂ, ਦੋ ਧੜਿਆਂ ਵਿੱਚ ਝਗੜਾ ਹੋਇਆ, ਭੁਗਤਾਂ ਅਜੇ ਤਰੀਕਾਂ। ਕੋਰਟ ਕਚਹਿਰੀਆਂ ਦੇ ਵਿੱਚ ਲੱਗੇ ਕਈ ਹਜ਼ਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ। ਕਿਸ਼ਤਾਂ ਕਰਕੇ ਮੋਟਰਸਾਈਕਲ ਨਵਾਂ ਮੈਂ ਇੱਕ ਕਢਾਇਆ, ਕਹਿਣ ਲੋਕੀ ਸਰਪੰਚ ਹੱਥੇ ਤਾਂ ਮਾਲ ਹੈ ਮੋਟਾ ਆਇਆ। ਇੱਕੋ ਗੱਲ ਹੀ ਆਖੇ ਪਿੰਡ ਵਿੱਚ ਜਿਹੜਾ ਵੀ ਮੈਨੂੰ ਟੋਕੇ, ਆਪਣਾ ਹੀ ਆਪ ਬਣਾਈ ਜਾਨਾ, ਪਿੰਡ ਬਾਰੇ ਨਾ ਸੋਚੇਂ। ਸੋਚੀਂ ਪਾਇਆ, ਸੋਚੀਂ ਪਾਇਆ, ਸੋਚੀਂ ਪਾਇਆ ਮੈਨੂੰ ਲੋਕਾਂ ਦਿਆਂ ਵਿਚਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ। ਚਾਹ ਪੀਣ ਦੀ ਖਾਤਰ ਲੋਕੀ ਕਈ ਬਹਾਨੇ ਘੜਦੇ, ਸਰਪੰਚ ਸਾਹਿਬ ਜੀ ਘਰੇ ਹੀ ਓ ਕਹਿ ਕੇ ਅੰਦਰ ਵੜਦੇ। ਚੌਥੇ ਕੁ ਦਿਨ ਗੇਟ ਮੂਹਰੇ ਲਾ ਲੈਣ ਪੁਲਸੀਏ ਹਾਂਡੇ। ਘਰ ਵਾਲੀ ਤਾਂ ਕਮਲੀ ਹੋ ਗਈ, ਧੋ ਧੋ ਜੂਠੇ ਭਾਂਡੇ। ਲੱਗਦਾ ਸੀ ਜਿਵੇਂ ਢਾਬਾ ਖੋਲ੍ਹ ਲਿਆ ਸਰਦਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ। 5 ਸਾਲਾਂ ਦੀ ਕਲਾ ਜਦੋਂ ਮੈਂ ਗਲੋਂ ਸੀ ਆਪਣੇ ਲਾਹੀ, ਸਾਰੇ ਪਿੰਡ ਤੋਂ ਮੈਂ ਤਾਂ ਮਿੱਤਰੋ ਲੈ ਬੈਠਾ ਬੁਰਾਈ। ਕੋਈ ਕਹਿੰਦਾ ਇਹਨੇ ਪੈਸੇ ਖਾ ਲਏ ਗਲੀਆਂ ਨਾਲੀਆਂ ਵਾਲੇ, ਕੋਈ ਕਹਿੰਦਾ ਮੜ੍ਹੀਆਂ ਦੇ ਪੈਸੇ ਪੰਨੂ ਨੇ ਸਭ ਖਾ ਲਏ। ਸਿਫਤ ਕਿਸੇ ਨਾ ਕੀਤੀ ਜੀ, ਮਿਲੀਆਂ ਫਟਕਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ, ਇੱਕ ਵਾਰੀ ਸਰਪੰਚੀ ਕਰਕੇ ਵੇਖੀ ਯਾਰਾਂ ਨੇ।